ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਫਿਰਕੀ ਦੇ ਵਿੱਚ ਹਨਾ ਧਾਗਾ ਆਪਾਂ ਕਿਸ ਤਰੀਕੇ ਨਾਲ ਪਾਉਣਾ ਤੇ ਜੋ ਫਿਰਕੀ ਵਿੱਚ ਧਾਗਾ ਪੈਂਦਾ ਵੀ ਉਹਦੀ ਕੁਆਲਿਟੀ ਕਿੱਦਾਂ ਦੀ ਹੁੰਦੀ ਆ। ਤੇ ਇੱਕ ਆਪਾਂ ਅੱਜ ਤੁਹਾਨੂੰ ਮਸ਼ੀਨ ਦੇ ਵਿੱਚ ਧਾਗਾ ਪਾਉਣਾ ਵੀ ਦੱਸਾਂਗੇ। ਕਈ ਭੈਣਾਂ ਨੇ ਸਾਨੂੰ ਇਸ ਸੰਬੰਧ ਦੇ ਵਿੱਚ ਵੀ ਕਮੈਂਟ ਕਰੇ ਨੇ ਵੀ ਧਾਗਾ ਪਾਉਣਾ ਦੱਸੋ ਤੇ ਫਿਰਕੀ ਦੇ ਸੰਬੰਧ ਵਿੱਚ ਵੀ ਕਮੈਂਟ ਕੀਤੇ ਹੋਏ ਨੇ। ਤੇ ਬਾਕੀ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਫਿਰਕੀ ਤੇ ਸੂਈ ਵਿੱਚ ਧਾਗਾ ਪਾਉਣ ਸੰਬੰਧੀ ਜਾਣਕਾਰੀ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ। ਲਓ ਜੀ, ਆਹ ਮਸ਼ੀਨ ਦੀ ਫਿਰਕੀ ਆ, ਆਹ ਕੱਢਿਓ, ਹਾਂ, ਇਹ ਇੱਥੇ ਕਢਾਈ ਵਾਲੀ ਮਸ਼ੀਨ ਦੇ ਇੱਥੇ ਆਹ ਜਗ੍ਹਾ ਤੇ ਫਿੱਟ ਹੁੰਦੀ ਆ।
ਡੱਬੀ ਆ, ਡੱਬੀ ਦੇ ਵਿੱਚ ਫਿਰਕੀ ਆ, ਇੱਥੇ ਰੱਖ ਲਓ।
ਹਾਂ, ਆ ਗਈ। ਤੇ ਆਪਾਂ ਅਮਨ ਤੁਹਾਨੂੰ ਦੱਸਣਗੇ ਨਾ ਵੀ ਇਹਨੂੰ ਕਿਵੇਂ ਉਹ ਕਰਨਾ ਧਾਗਾ ਇਹਦੇ ਉੱਤੇ ਕਿਵੇਂ ਆਪਣੇ।
ਜਿਹੜੀ ਇਹਦੀ ਫਿਰਕੀ ਆ ਹਨਾ, ਇਹ ਵਧੀਆ ਸਾਫ਼ ਹੋਣੀ ਚਾਹੀਦੀ ਆ। ਇੱਕ ਤਾਂ ਜਿਵੇਂ ਆਹ ਚੀਜ਼ ਆ, ਇੱਥੇ ਜੋੜਾਂ ਵਾਲੀ ਫਿਰਕੀ ਆਉਂਦੀ ਆ ਹਨਾ, ਉਹ ਨੀ
ਇੱਕ ਮਿੰਟ ਅਮਨ, ਮੈਂ ਪਰਲੀ ਸਾਈਡ ਆ ਗਿਆ, ਇੱਧਰ ਚਾਨਣ ਪੈ ਰਿਹਾ। ਹਾਂ, ਕੀ ਕਹਿੰਦੀ ਏ?
ਆਹ ਉਰੇ ਜੋੜ ਹੁੰਦਾ ਹੈ ਕਈ ਵਾਰੀ,
ਹੂੰ,
ਤੇ ਉਹ ਸਾਫ਼ ਫਿਰਕੀ ਇਹਦੇ 'ਚ ਸਹੀ ਚੱਲਦੀ ਆ। ਉਹ ਕਈ ਵਾਰ ਆਪਾਂ ਨੂੰ ਜਦੋਂ ਧਾਗਾ ਪਾਇਆ ਹੁੰਦਾ, ਵਾਰ-ਵਾਰ ਧਾਗਾ ਤੋੜੀ ਜਾਂਦੀ ਆ ਮਸ਼ੀਨ
ਠੀਕ ਆ।
ਡੱਬੀ ਦੇ ਵਿੱਚ ਫਸ ਫਸਦੀ ਆ, ਉਹ ਫਸ ਕੇ ਚੱਲਦੀ ਆ।
ਹੂੰ ਹੂੰ
ਜਿਹੜੀ ਆ ਇਸ ਤਰ੍ਹਾਂ ਸਾਫ਼ ਹੁੰਦੀ ਹੈ ਫਿਰਕੀ, ਇਹ ਮਤਲਬ ਚੱਲਦੀ ਵਧੀਆ ਹੈਗੀ। ਤੇ ਜਿਹੜਾ ਇਹਦੇ ਵਿੱਚ ਆਪਾਂ ਧਾਗਾ ਪਾਉਂਦੇ ਆ ਹਨਾ, ਤੇ ਇਹ ਕੱਚਾ ਥਰੈਡ ਹੁੰਦਾ, ਕੱਚਾ ਧਾਗਾ ਹੁੰਦਾ।
ਹੂੰ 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 ਹੂੰ
ਦੇਖੋ ਤੋੜ ਕੇ ਦਿਖਾ ਦਿੰਦੇ ਆਪਾਂ, ਐਂ ਟੁੱਟ ਜਾਂਦਾ ਇਹ।
ਠੀਕ ਆ। ਕਈ ਭੈਣਾਂ ਦੂਜਾ ਵੀ ਪਾ ਲੈਂਦੀਆਂ ਨੇ।
ਪੱਕਾ ਥਰੈਡ ਮਤਲਬ ਕੰਮ ਸਹੀ ਨਹੀਂ ਕਰਦਾ ਹੈਗਾ, ਖਿੱਚ ਜ਼ਿਆਦਾ ਪਾਉਂਦਾ ਉਹ,
ਜੇ ਪੱਕਾ ਆ ਪੱਕਾ ਪਾ ਲੈਂਦੇ, ਉਹਦੇ ਵੀ ਕੀ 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 ਨੁਕਸਾਨ ਹੁੰਦੇ ਨੇ ਜੇ ਦੂਜਾ ਧਾਗਾ ਪਾ ਪਾਇਆ ਜਾਵੇ ਗਲਤੀ ਨਾਲ?
ਖਿੱਚ ਤਾਂ ਜ਼ਿਆਦਾ ਪਾਉਂਦਾ। ਬਾਕੀ ਉਹ ਥੋੜ੍ਹਾ ਜਿਹਾ ਜਿਹੜਾ ਆਪਣਾ ਪੱਕਾ ਧਾਗਾ ਹੁੰਦਾ, ਇਹਦੇ ਨਾਲੋਂ ਥੋੜ੍ਹਾ ਜਿਹਾ ਮੋਟਾ ਹੁੰਦਾ, ਇਹ ਜ਼ਿਆਦਾ ਬਰੀਕ ਹੁੰਦਾ ਜਿਹੜਾ ਕੱਚਾ ਧਾਗਾ ਹੁੰਦਾ।
ਇਹ ਦੁਕਾਨ ਤੋਂ ਕੀ ਕਹਿ ਕੇ ਮਿਲਦਾ?
ਕੱਚਾ ਨੜਾ ਕਹਿ ਕੇ ਮਿਲਦਾ ਕਢਾਈ ਵਾਸਤੇ ਵੀ, ਜਿਹੜਾ ਕਢਾਈ ਦੇ ਨੀਚੇ ਫਿਰਕੀ ਭਰਦੇ ਆ।
ਅੱਛਾ, ਕੱਚਾ ਆਉਂਦਾ ਕਿੰਨ ਕਿੰਨੇ ਕੁ ਦਾ ਆਉਂਦਾ?
ਇਹ ਸ਼ੁਰੂ ਹੋ ਜਾਂਦਾ ਪੰਤਾਲੀ ਰੁਪਏ ਤੋਂ ਲੈ ਕੇ ਮੈਨੂੰ ਲੱਗਦਾ ਜਿੰਨਾ ਮਰਜ਼ੀ ਲੈ ਲਓ, ਵੱਡੇ ਛੋਟੇ ਸਾਈਜ਼ ਦੇ ਹਿਸਾਬ ਨਾਲ ਹੁੰਦਾ।
ਅੱਛਾ, ਵੀ ਸਾਈਜ਼ ਵੱਡਾ ਛੋਟਾ ਹੁੰਦਾ ਜਾਂਦਾ ਉਵੇਂ ਰੇਟ ਦਾ।
ਹਾਂ,
ਤੇ ਇਹਦੇ ਵਿੱਚ ਧਾਗਾ ਪਾਉਣਾ ਕਿਵੇਂ ਆ ਇਹ ਵਿੱਚ?
ਤੇ ਧਾਗਾ ਇਹਦੇ 'ਚ ਆਪਾਂ ਨੇ ਜਿਵੇਂ ਡੱਬੀ ਹੈ, ਡੱਬੀ ਦੇ ਵਿੱਚ ਆਹ ਵਾਲੀ ਪੱਤੀ ਲੱਗੀ ਹੁੰਦੀ ਆ ਤੇ ਇਹਦੇ ਆਹ ਉਰੇ ਨੋਕ ਹੁੰਦੀ ਆ।
ਠੀਕ ਆ,
ਜਿਵੇਂ ਆਪਣੀ ਜਿਹੜੀਆਂ ਆਮ ਅੰਬਰੇਲਾ ਮਸ਼ੀਨਾਂ ਨੇ ਜਾਂ ਦੂਜੀਆਂ ਮਸ਼ੀਨਾਂ ਨੇ, ਉਹਨਾਂ ਦੇ ਆਹ ਨੋਕ ਨਹੀਂ ਹੁੰਦੀ ਹੈਗੀ ਲੱਗੀ ਹੋਈ।
ਠੀਕ ਆ।
ਤੇ ਬਾਕੀ ਫਿਰਕੀ ਪਾਉਣ, ਜਿਹੜਾ ਹੁਣ ਆਪਾਂ ਫਿਰਕੀ 'ਚ ਧਾਗਾ ਪਾਉਣਾ ਹੈਗਾ, ਡੱਬੀ ਮਤਲਬ ਫਿਰਕੀ ਵਾਲਾ ਧਾਗਾ ਡੱਬੀ 'ਚ ਪਾਉਣਾ ਹੈਗਾ, ਇਹ ਇਸ ਤਰ੍ਹਾਂ ਆਪਾਂ ਨੇ ਇੱਧਰੋਂ ਐਵੇਂ ਚੱਲਦੀ ਫਿਰਕੀ ਨਾ ਇਸ ਤਰ੍ਹਾਂ ਕਰਕੇ ਪਾਉਣਾ ਹੈਗਾ।
ਹੂੰ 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 ਹੂੰ
ਜਿਹੜੀ ਫਿਰਕੀ ਆ ਉਹ ਇਸ ਤਰ੍ਹਾਂ ਘੁੰਮੇ ਜਿਹੜੀ, ਤੇ ਇਹਦੇ 'ਚ ਖਿੱਚ ਘੱਟ ਪੈਂਦੀ ਹੈ ਫਿਰ ਧਾਗੇ 'ਚ, ਟੁੱਟਦਾ ਨਹੀਂ ਹੈਗਾ ਛੇਤੀ।
ਠੀਕ ਆ। ਠੀਕ ਆ, ਟੁੱਟਦਾ ਨਹੀਂ ਹੈਗਾ, ਹੂੰ
ਜੇ ਆਪਾਂ ਦੂਸਰੀ ਸਾਈਡ ਤੋਂ ਇਹਨੂੰ ਉਲਟਾ ਕੇ ਪਾ ਲਾਂਗੇ, ਜਿਵੇਂ ਕਿ ਆਪਾਂ ਦੇਖੋ ਐਵੇਂ ਪਾ ਲਾਂਗੇ, ਫਿਰ ਇਹ ਫਿਰਕੀ ਹੈ ਜਿਹੜੀ ਇਸ ਤਰ੍ਹਾਂ ਇਹ ਉਲਟੀ ਚੱਲਣ ਲੱਗ ਜਾਂਦੀ ਆ। ਤੇ ਆਹ ਨੋਕ ਦੇ ਵਿੱਚ ਧਾਗਾ ਪਾਉਣਾ ਬਹੁਤ ਜ਼ਰੂਰੀ ਹੈ। ਜੇ ਜੇ ਇਹਦੇ 'ਚੋਂ ਧਾਗਾ ਨਿਕਲ ਜੇ ਫਿਰ ਵੀ ਵਾਰ-ਵਾਰ ਟੁੱਟੀ ਜਾਂਦਾ, ਨਾਲੇ ਨੀਚੇ ਇਕੱਠਾ ਹੋ ਜਾਂਦਾ ਧਾਗਾ।
ਠੀਕ ਆ।
ਇਹ ਨੋਕ ਦੇ ਵਿੱਚ ਧਾਗਾ ਪਾਉਣਾ ਫਿਰ ਡੱਬੀ ਦੇ ਵਿੱਚ ਜ਼ਰੂਰੀ ਹੈ।
ਵੀ ਜੇ ਨੋਕ ਦੇ ਰਾਹੀਂ ਵਿੱਚ ਦੀ ਪਾਇਆ ਜਾਵੇ ਵੀ ਫਿਰ ਧਾਗਾ ਟੁੱਟਦਾ ਨਹੀਂ ਹੈਗਾ,
ਸਹੀ ਚੱਲਦਾ ਧਾਗਾ ਇਸੇ ਨਾਲ ਹੀ ਹੈ, ਨਹੀਂ ਨਹੀਂ ਸਹੀ ਨਹੀਂ ਚੱਲਦਾ ਹੈਗਾ ਧਾਗਾ, ਨੀਚੇ ਇਕੱਠਾ ਹੋਣ ਲੱਗ ਜਾਂਦਾ।
ਕਢਾਈ ਵੀ ਵਧੀਆ ਪ੍ਰੋਪਰ ਹੁੰਦੀ ਆ। ਠੀਕ ਆ।
ਤੇ ਇਹ ਵਾਲਾ ਨੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਇਹ ਐਵੇਂ ਦਾ ਨੜਾ ਆਉਂਦਾ ਹਨਾ। ਵੈਸੇ ਤਾਂ ਭੈਣਾਂ ਨੂੰ ਪਤਾ ਹੀ ਆ ਜਿਹੜੇ ਕੰਮ ਕਰਦੀਆਂ, ਕਈ ਵਾਰ ਜਿਹੜੇ ਭੈਣਾਂ ਨਵਾਂ ਕੰਮ ਸ਼ੁਰੂ ਕਰਦੀਆਂ ਨੇ ਉਹਨਾਂ ਵਾਸਤੇ ਵੀ ਜਿਹੜਾ ਉਹਨਾਂ ਨੂੰ ਪਤਾ ਲੱਗ ਜੇ ਵੀ ਇਸ ਤਰ੍ਹਾਂ ਦਾ ਨੜਾ ਹੁੰਦਾ ਇਹ।
ਹੂੰ ਹਾਂ, ਫਿਰ ਉਹ ਜਿਹਾ ਦਿਖਾ ਕੇ ਹੈ ਨਾ ਉਹ ਭੈਣਾਂ ਸਕਰੀਨਸ਼ਾਟ ਲੈ ਲੈਣਗੀਆਂ। ਫਿਰ ਕਈ ਵਾਰ ਜਦੋਂ ਲਿਆ ਲਿਆਉਣਾ ਤਾਂ ਉਹ ਟੇਲਰ ਮਟੀਰੀਅਲ ਜਿਹੜੀ ਸ਼ੋਪ ਹੁੰਦੀ ਉਹਨੂੰ ਦਿਖਾ ਕੇ ਲੈਤਾ ਜਾਂਦਾ।
ਇਹ ਇਸ ਤਰ੍ਹਾਂ ਦਾ ਨੜਾ ਹੁੰਦਾ। ਬਾਕੀ ਮੈਂ ਤੁਹਾਨੂੰ ਇੱਕ ਪੈਕਿੰਗ ਵਾਲਾ ਵੀ ਦਿਖਾ ਦਿੰਦੀ ਹਾਂ ਜਿਹਤੇ ਪੈਕਿੰਗ ਹੋਈ ਹੋਈ ਹੁੰਦੀ ਹੈ।
ਹਾਂ, ਤੁਸੀਂ
ਇਹ ਕੱਚਾ ਨੜਾ,
ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ। ਫਿਰ ਆਪਾਂ ਉੱਥੇ ਨਾ ਕਈ ਵਾਰ ਦੁਕਾਨ ਵਾਲਿਆਂ ਨੂੰ ਵੀ ਨਹੀਂ ਸਮਝ ਆਉਂਦਾ ਹੁੰਦਾ ਨਾ ਵੀ ਕੀ ਚੀਜ਼ ਦੇਣੀ ਆ। ਹੁਣ ਆਮਨ ਤੁਹਾਨੂੰ ਪੈਕਿੰਗ ਵਾਲਾ ਦਿਖਾਉਣਗੇ, ਜਿਹੜਾ ਜਿੱਦਾਂ ਦਾ ਦੁਕਾਨ ਤੋਂ ਆਉਂਦਾ ਉਹਦਾ ਤੁਸੀਂ ਸਕਰੀਨਸ਼ਾਟ ਲੈ ਲਿਓ, ਫਿਰ ਉਹ ਫੋਟੋ ਦਿਖਾ ਕੇ ਨਾ ਲਾਈਨ ਵਿੱਚ।
ਇਹ ਅਲੱਗ-ਅਲੱਗ ਕੰਪਨੀਆਂ ਦੇ ਆਉਂਦੇ ਨੇ।
ਆਹ ਦੇਖੋ, ਇੱਥੇ ਨਕਲੀ ਤੋਂ ਸਾਵਧਾਨ। ਦੂਜੇ ਪਾਸੇ ਦਿਖਾਈ ਨਾ ਜਿਹੜਾ ਮੋਹਰ ਜਿਹੀ ਲੱਗੀ ਹੋਈ ਆ।
ਹਾਂ,
ਆਹ ਦੇਖੋ, ਇਹ ਨਹੀਂ ਹੈਗਾ ਵੀ ਅਸੀਂ ਇਹੀ ਕੰਪਨੀ ਦਾ ਵਰਤਦੇ ਹਾਂ, ਮਤਲਬ ਇਹ ਅਲੱਗ-ਅਲੱਗ ਕੰਪਨੀ ਦੇ ਹੁੰਦੇ ਨੇ, ਮਤਲਬ ਵੀ ਕਹਿਣ ਦਾ ਭਾਵ ਵੀ ਇੱਦਾਂ ਹੁੰਦਾ। ਆਹ ਦੇਖੋ, ਤੋੜ ਕੇ ਦਿਖਾਉਣਗੇ ਹੁਣ, ਬਿਲਕੁਲ ਕੱਚਾ ਹੁੰਦਾ ਇਹ।
ਐਵੇਂ ਕੱਚਾ ਹੁੰਦਾ।
ਤੇ ਹੁਣ ਇੱਕ ਆਵਨ ਤੁਹਾਨੂੰ ਮਸ਼ੀਨ ਦੇ ਵਿੱਚ ਧਾਗਾ ਵੀ ਪਾ ਕੇ ਦੱਸਣਗੇ ਨਾ, ਇਸ ਸੰਬੰਧੀ ਵੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ। ਇਹ ਪਰਲੀ ਸਾਈਡ
ਵੈਸੇ ਤਾਂ ਪਿਆ ਹੋਇਆ ਧਾਗਾ ਆਪਣਾ।
ਹਾਂ, ਬਸ ਆਰਾਮ ਨਾਲ ਦੱਸ ਦਿਓ ਹੁਣ, ਕਿਉਂਕਿ ਮੈਂ ਵੀ ਦੇਖਦਾ ਉਹਨਾਂ ਖਾਸੇ ਗੇੜੇ ਜਿਹੇ ਪਾਉਣੀ ਹੁੰਦੀ ਆ ਤੂੰ ਇਹ 'ਤੇ।
ਤੇ ਜਿਵੇਂ ਇਸ ਤਰ੍ਹਾਂ ਇੱਥੇ ਮਤਲਬ ਆਪਾਂ ਨੇ ਰੀਲ ਰੱਖ ਲਈ ਤੇ ਆਹ ਵਾਲਾ ਜਿਹੜਾ ਸਟੈਂਡ ਲੱਗਿਆ ਹੋਇਆ ਆਪਣਾ, ਇਹਦੇ ਵਿੱਚ ਇੱਥੋਂ ਇਹ ਆ ਮੈਂ ਤਾਂ ਮੂੰਹ ਇਹਦੇ ਬੰਦ ਕੀਤੇ ਹੋਏ ਨੇ, ਕਿਉਂਕਿ ਜਦੋਂ ਆਪਣਾ ਜਰੀ ਵਾਲਾ ਧਾਗਾ ਹੁੰਦਾ ਨਾ, ਉਹ ਇੱਥੇ ਐਵੇਂ ਗੇੜੇ ਖਾ ਖਾ ਕੇ ਛੇਤੀ ਟੁੱਟ ਜਾਂਦਾ।
ਹੂੰ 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 ਹੂੰ
ਇਸ ਕਰਕੇ ਇੱਥੇ ਆਪਾਂ ਨੇ ਟੇਪ ਲਾ ਕੇ ਹਨਾ, ਚੇ ਚੇਪੀ ਲਾ ਕੇ ਉੱਪਰ ਦੀ ਥ੍ਰੈਡ ਲਪੇਟ ਕੇ ਇਹਨੂੰ ਬੰਦ ਕੀਤਾ ਹੋਇਆ।
ਬੰਦ ਲਾਇਆ ਹੋਇਆ ਵੀ ਬਾਹਰ ਨਾ ਨਿਕਲੇ।
ਉਹਦੇ 'ਚ ਐਵੇਂ ਵੀ ਧਾਗਾ ਪਾਉਣਾ ਤਾਂ ਥੋੜ੍ਹਾ ਜਿਹਾ ਹੁੰਦਾ ਸੌਖਾ, ਪਰ ਧਾਗਾ ਲਿਪਟਦਾ ਜ਼ਿਆਦਾ ਆ ਜਦੋਂ ਇਹਦਾ ਮੂੰਹ ਖੁੱਲ੍ਹਾ ਹੁੰਦਾ, ਰੀਲ ਦਾ ਵੀ ਜ਼ਿਆਦਾ ਟੁੱਟਦਾ।
ਠੀਕ ਆ। ਉਦੋਂ ਬਾਅਦ
ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਆਹ ਚੀਜ਼ ਹੈ ਇਹਦੇ ਉੱਪਰ ਦੀ ਇਸ ਤਰ੍ਹਾਂ ਘੁਮਾ ਕੇ ਇਸ ਤਰ੍ਹਾਂ ਐਵੇਂ ਘੁਮਾ ਲੈਣਾ।
ਹੂੰ ਧਾਗਾ ਚਿੱਟਾ ਨਾ ਲੈਂਦੀ,
ਇਹ ਧਾਗਾ ਦਿਸਦਾ ਨਹੀਂ ਹੈਗਾ, ਚਲੋ ਹੋਰ ਲੈ ਲੈਂਦੇ ਆਪਾਂ।
ਦੇਖ ਨਹੀਂ ਰਿਹਾ। ਲਓ ਜੀ, ਆਪਣੇ ਲਾਈਟ ਪਿੰਕ ਥ੍ਰੈਡ ਲੈਤੀ ਆ ਤਾਂ ਕਿ ਤੁਹਾਨੂੰ ਵਿੱਚ ਦੀ ਦੇਖੇ ਵੀਡੀਓ ਦੇ ਵਿੱਚ। ਉਹ ਡਾਰਕ ਸੀਗਾ, ਥੋੜਾ ਜਿਹਾ ਦੇਖ ਘੱਟ ਰਿਹਾ ਸੀਗਾ।
ਹਾਂ, ਬਸ ਇੱਥੇ ਆਪਾਂ ਨੇ ਰੀਲ ਐਵੇਂ ਪਾ ਲਈ ਤੇ ਇੱਧਰ ਦੀ ਧਾਗਾ ਆਪਾਂ ਨੇ ਇਹਦੇ ਵਿੱਚ ਪਾ ਲਿਆ, ਜਿਵੇਂ ਆਪਾਂ ਪਹਿਲਾਂ ਉਹ ਧਾਗਾ ਦੱਸਿਆ ਸੀ ਤੁਹਾਨੂੰ।
ਹਾਂ ਹਾਂ।
ਤੇ ਇੱਥੋਂ ਦੀ ਆਪਾਂ ਨੇ ਐਵੇਂ ਵਲ ਖਵਾਉਣਾ ਇਹਨੂੰ ਇਸ ਤਰ੍ਹਾਂ, ਇਹ ਇੱਧਰੋਂ ਐਵੇਂ ਉੱਪਰ ਦੀ ਆ ਕੇ ਨੀਚੋਂ ਦੀ ਐਵੇਂ ਫੜ ਲੈਣਾ ਆਪਾਂ ਨੇ ਇਸ ਤਰ੍ਹਾਂ ਧਾਗੇ ਨੂੰ।
ਆਹ ਬਾਂਹ ਪਰਾਂ ਕਰਕੇ। ਹਾਂ। ਹੂੰ ਹੂੰ ਠੀਕ ਆ।
ਤੇ ਉਸ ਤੋਂ ਬਾਅਦ ਜਿਹੜਾ ਇਹਦੇ ਆਹ ਲੱਗਿਆ ਹੋਇਆ, ਮਤਲਬ ਆਹ ਗਲੀਆਂ ਵਾਲਾ ਲੱਗਿਆ ਹੋਇਆ ਨਾ ਪੱਤਾ, ਤੇ ਇਹ ਆਪਣੇ ਇੱਥੇ ਚੱਲਦਾ ਸਹੀ,
ਹੂੰ ਸਭ ਤੋਂ ਨੀਚੇ ਵਾਲੀ ਵਿੱਚ ਦੀ।
ਨੀਚੇ ਵਾਲੀ ਗਲੀ ਵਿੱਚ ਦੀ ਪਾਵਾਂਗੇ ਆਪਾਂ। ਤੇ ਉਸ ਤੋਂ ਬਾਅਦ ਪਲੇਟਾਂ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਇਹਦਾ ਸਪਰਿੰਗ ਲੱਗਿਆ ਹੋਇਆ ਉਹਦੇ ਵਿੱਚ ਇਸ ਤਰ੍ਹਾਂ ਇਹਦੇ ਨੀਚੋਂ ਦੀ ਕਰਕੇ ਤੇ ਫਿਰ ਆ ਇਹਦੇ ਵਿੱਚ ਦੀ ਉੱਪਰ ਨੀਚੇ ਹੁੰਦਾ ਜਿਹੜਾ ਇਹ ਇਹਦਾ।
ਹਾਂ ਹਾਂ।
ਤੇ ਉਸ ਤੋਂ ਬਾਅਦ ਜਿਵੇਂ ਆਪਣੀ ਸੂਈ ਦਾ ਮੂੰਹ ਇਹਦੇ ਵਿੱਚ ਦੀ ਪਾ ਕੇ ਬਸ ਫਿਰ ਸੂਈ ਦੇ ਵਿੱਚ
ਆ ਉਰੋਂ ਉਰੋਂ ਦੀ ਹੈ ਨਾ, ਬਸ ਐਂ ਵੀ ਮੂਹਰੋਂ ਕੱਟ ਕੇ ਨਾ ਕੈਂਚੀ ਨਾਲ ਵੀ ਉਹਦੇ ਨਾਲ ਸਿੱਧਾ ਜਿਹਾ ਹੋ ਜਾਂਦਾ, ਜਿਵੇਂ ਆਪਾਂ ਸਿਲਾਈ ਮਸ਼ੀਨ ਦੇ ਵਿੱਚ। ਬਾਕੀ ਇਹਦੇ ਪੂਰੇ ਭਲੂਸੜੇ ਜਿਹੇ ਵੀ ਹੁੰਦੇ ਨੇ
ਇਸ ਤਰ੍ਹਾਂ ਇਹਦਾ ਮਤਲਬ ਢੰਗ ਹੈ ਸਹੀ ਧਾਗਾ ਪਾਉਣ ਦਾ।
ਆ। ਬਾਕੀ ਮੈਂ ਤੁਹਾਨੂੰ ਦਿਖਾ ਵੀ ਦੇਣਾ ਕਿੱਥੋਂ ਕਿੱਥੋਂ ਦੀ ਲੰਘਿਆ ਹੋਇਆ ਇਹ ਆ, ਤੁਸੀਂ ਦੇਖ ਸਕਦੇ ਹੋ।
ਤੇ ਆਪਣੇ ਕੋਲ ਜਿਹੜੀ ਜਰੀ ਹੈ, ਜਰੀ ਵੀ ਇਸੇ ਉਸ ਨਾਲ ਹੀ ਚੱਲਦੀ ਹੈ, ਕਿਉਂਕਿ ਇੱਕ ਜਿਹੜੀ ਦੂਸਰੀ ਜਰੀ ਹੁੰਦੀ ਆ ਉਹ ਥੋੜ੍ਹੀ ਜਿਹੀ ਪਹਿਲਾਂ ਪੁਰਾਣੀਆਂ ਜਰੀਆਂ ਹੁੰਦੀਆਂ ਸੀ, ਉਹ ਉਵੇਂ ਨਹੀਂ ਚੱਲਦੀ ਸੀ, ਉਹ ਸਿੱਧੀ ਚੱਲਦੀ ਸੀ। ਜਿਹੜੀ ਹੁਣ ਆਪਾਂ ਜਰੀ ਵਰਤਦੇ ਆ ਇਹ ਵਾਲੀ ਵੱਡੇ ਨੜੇ ਵਾਲੀ ਹੈ ਨਾ, ਇਹ ਬਿਲਕੁਲ ਇਹ ਥਰੈਡ ਵਾਂਗੂ ਹੀ ਵਰਤੀ ਜਾਂਦੀ ਹੈ।
ਹੂੰ ਹੂੰ
ਇਸੇ ਤਰੀਕੇ ਨਾਲ ਹੀ ਇਹਦਾ ਧਾਗਾ ਜਿਵੇਂ ਮਤਲਬ ਥਰੈਡ ਆਹ ਪੈਂਦਾ ਆਪਣਾ ਰੀਲ ਦਾ ਧਾਗਾ, ਉਵੇਂ ਜਰੀ ਦਾ ਪੈਂਦਾ ਸੇਮ।
ਅੱਛਾ, ਪਹਿ ਜਿਹੜਾ ਪਹਿਲਾਂ ਵਾਲਾ ਹੁੰਦਾ ਸੀ ਉਹ ਥੋੜਾ ਜਿਹਾ ਮੋਟਾ ਹੁੰਦਾ ਸੀਗਾ।
ਉਹ ਥੋੜ੍ਹਾ ਜਿਹਾ ਇਸ ਤੋਂ ਸਖਤ ਹੁੰਦਾ ਧਾਗਾ,
ਓਕੇ,
ਉਹਦੇ ਵਾਸਤੇ ਆਪਾਂ ਨੂੰ ਉਹ ਸਿੱਧਾ ਧਾਗਾ ਹੀ ਚਲਾਉਣਾ ਪੈਂਦਾ ਸੀ। ਉਹ ਇਹ ਅਸਲ 'ਚ ਆਹ ਵਾਲੀ ਜਰੀ ਜ਼ਿਆਦਾ ਵਧੀਆ ਹੈਗੀ।
ਇੱਕ ਮਿੰਟ ਖੜ੍ਹ ਜਾ ਆਪਾਂ। ਹਾਂ,
ਤੇ ਇਹ ਵਾਲੀ ਆਪਾਂ ਡੱਬੀ ਇਸ ਤਰ੍ਹਾਂ ਪਾ ਦਾਂਗੇ ਇਹਦੇ 'ਚ। ਬੈਠ ਕੇ ਪਾਉਣ ਦਾ ਹਿਸਾਬ ਆ, ਖੜੇ ਖੜੇ ਤਾਂ ਡੱਬੀ ਵੀ ਨਹੀਂ ਪੈਂਦੀ। ਕਿੱਥੇ ਪਾਉਣੀ ਹੈ
ਮੈਨੂੰ ਨਹੀਂ ਪਤਾ ਮੈਂ ਕੀ ਕਢਾਈ ਕਰਦਾ।
ਮੈਨੂੰ ਪਤਾ ਹੀ ਨਹੀਂ ਲੱਗ ਰਿਹਾ।
ਥੱਲੇ ਬਹਿ ਕੇ ਪਾਣਾ ਫਿਰ ਕਿਉਂ?
ਥੱਲੇ ਬਹਿ ਕੇ ਵੀ ਨਹੀਂ ਪੈਂਦੀ, ਕੁਰਸੀ ਤੇ ਬੈਠ ਕੇ ਹਿਸਾਬ ਆ, ਹੁਣ ਪਈ।
ਆ ਲੋ, ਇੱਥੇ ਪੈ ਗਈ ਇਹ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਆਪਣੇ ਨਾਲ ਹਨਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਵੀ ਕਰਿਓ। ਤੇ ਬਾਕੀ ਅੱਜ ਅਸੀਂ ਸਾਗਨ ਤੇ ਗਏ ਸੀਗੇ, ਬਹੁਤ ਇੰਜੋਏ ਕੀਤਾ, ਉਹਦਾ ਵੀ ਵਲੌਗ ਤੁਹਾਨੂੰ ਕੱਲ੍ਹ ਨੂੰ ਸਾਂਝਾ ਕਰਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀ ਬਲੌਗ ਜਿਹੜਾ ਸੀ ਮੈਂ ਕਹਿ ਰਿਹਾ ਸ਼ਗਨ ਵਾਲਾ, ਉਹ ਸ਼ੇਅਰ ਕਰੀ ਤੁਹਾਡੇ ਨਾਲ ਤੇ ਵਧੀਆ ਇੰਜੋਏ ਕੀਤਾ ਸੀਗਾ। ਤੇ ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।